ਵੈਸੇ ਹੁਣ ਤਾਂ ਐਮਪੀ ਮੈਂਬਰ ਪਾਰਲੀਮੈਂਟ ਬਣ ਕੇ ਤਗੜੇ ਹੋ ਗਏ ਜਨਾਬ, ਸਮਾਰਟ ਵੀ ਹੋ ਗਏ।
ਉਹ ਨਹੀਂ ਸਰ, ਠੀਕ ਹੈ, ਠੀਕ ਹੈ।
ਸੁਰੇਸ਼ ਜੀ, ਮਾੜਾ ਜਿਹਾ ਦੇਖਿਓ।
ਕਰੀਏ ਸਟਾਰਟ?
ਹਾਂਜੀ।
ਚਲੋ ਰਵੀ ਜੀ, ਕਰੋ ਸਟਾਰਟ।
ਬਸ ਪ੍ਰੋਪਰ ਸਿੱਧੇ ਹੋ ਜਾਓ, ਕੋਈ ਨਹੀਂ, ਮੈਂ ਮੋਢੇ ਤੇ ਹੱਥ ਰੱਖ ਲੂੰਗਾ।
ਪਿਆਰੇ ਪੱਤਰਕਾਰ ਦੋਸਤੋ, ਅੱਜ ਅਸੀਂ ਪੰਜਾਬ ਵਿੱਚ ਵਿੱਦਿਆ ਦੇ ਮਾਮਲੇ 'ਚ ਪੰਜਾਬ ਸਰਕਾਰ ਦਾ ਜੋ ਪ੍ਰਚਾਰ ਹੈਗਾ ਕਿ ਅਸੀਂ ਮਿਆਰੀ ਵਿੱਦਿਆ ਦੇ ਰਹੇ ਹਾਂ, ਅਸੀਂ ਵਧੀਆ ਮਾਡਲ ਪੇਸ਼ ਕਰ ਰਹੇ ਹਾਂ, ਵਿੱਦਿਆ ਦੀ ਕ੍ਰਾਂਤੀ ਆ ਗਈ ਹੈਗੀ ਹੈ, ਉਹਦਾ ਪਾਜ ਉਘੇੜ ਉਘੇੜਨ ਵਾਸਤੇ ਜਾਂ ਉਹਦਾ ਜੋ ਖੋਖਲਾਪਣ ਹੈ ਉਹ ਜ਼ਾਹਰ ਕਰਨ ਵਾਸਤੇ N S I N S U I ਦੇ ਸੂਬਾ ਪ੍ਰਧਾਨ ਸ਼੍ਰੀ ਅਨੀਸ਼ ਕਾਂਸਲ ਜੀ ਦੀ ਅਗਵਾਈ ਵਿੱਚ ਤੇ ਮੈਂ ਡਾਕਟਰ ਗਾਂਧੀ ਬਤੌਰ ਐਮ ਪੀ, ਮੇਰੇ ਨਾਲ ਭਿੰਡਰ ਸਾਹਿਬ ਨੇ, ਰਾਜਪੁਰੇ ਤੋਂ ਸਾਡੇ ਬੜੇ ਸੀਨੀਅਰ ਆਗੂ ਨੇ ਕਾਂਗਰਸ ਦੇ, ਡਾਕਟਰ ਨਿੰਦਰ ਸਿੰਘ ਸੰਧੂ ਨੇ, ਜਿਹੜੇ ਕਿ ਕਾਂਗਰਸ ਦੇ ਬਹੁਤ, ਜਿਨ੍ਹਾਂ ਨੇ ਮਤਲਬ ਇਲੈਕਸ਼ਨ ਵਿੱਚ ਬੜਾ ਬੜੀ ਮਿਹਨਤ ਕਰਕੇ ਸੀਟ ਨੂੰ ਜਿਤਾਉਣ 'ਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਹੈਗਾ।
ਤੇ ਤੇ ਕੀੜਾ ਕਿਵੇਂ ਚੜ ਜਾਵੇ?
ਮੈਡਮ ਹਰਮੀਤ ਕੌਰ ਬਰਾੜ ਨੇ, ਜਿਹੜੇ ਕਿ ਔਰਤ ਵਿੰਗ ਦੇ ਮਤਲਬ ਬੜੇ ਐਕਟਿਵਿਸਟ ਨੇ, ਔਰਤਾਂ ਦੇ ਹੱਕਾਂ ਦੇ ਰਾਖੇ ਨੇ ਔਰ ਉਹਨਾਂ ਦੇ ਵਾਸਤੇ ਲਗਾਤਾਰ ਜਦੋਜਹਿਦ ਕਰਦੇ ਆ ਰਹੇ ਨੇ। ਤੇ ਇਹਦੇ 'ਚ ਤੁਹਾਨੂੰ ਵੀ ਪਤਾ ਹੈਗਾ ਕਿ ਪੰਜਾਬ ਸਰਕਾਰ ਨੇ ਅੱਠ ਸਰਕਾਰੀ ਮੈਡੀਕਲ ਕਾਲਜਾਂ ਨੂੰ, ਅੱਠ ਸਰਕਾਰੀ ਕਾਲਜਾਂ ਨੂੰ, ਮੁੰਡਿਆਂ ਦੇ ਕੁੜੀਆਂ ਦੇ ਕਾਲਜਾਂ ਨੂੰ, ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਵਿੱਚ ਪਿਛਲੇ ਪੰਜਾਹ ਸਾਲ ਤੋਂ ਬਹੁਤ ਮਿਆਰੀ ਵਿੱਦਿਆ ਪ੍ਰਦਾਨ ਕੀਤੀ ਹੈਗੀ ਹੈ ਔਰ ਬੜੇ ਸਸਤੇ ਰੇਟ ਤੇ ਗਰੀਬਾਂ ਦੇ, ਮੱਧ ਵਰਗ ਦੇ ਬੱਚਿਆਂ ਨੂੰ ਪੜ੍ਹਾਇਆ ਤੇ ਉਹਨਾਂ ਨੂੰ ਸਮਾਜ ਵਿੱਚ ਆਪਣਾ ਯੋਗਦਾਨ ਪਾਉਣ ਦੇ ਕਾਬਿਲ ਬਣਾਇਆ ਹੈਗਾ, ਉਹਨਾਂ ਕਾਲਜਾਂ ਨੂੰ ਯੂ ਜੀ ਸੀ ਦੀ ਇੱਕ ਸਕੀਮ ਤਹਿਤ, ਮੈਂ ਕਹੂੰਗਾ ਸਾਜ਼ਿਸ਼ ਤਹਿਤ, ਉਹਨਾਂ ਨੂੰ ਪ੍ਰਾਈਵੇਟ ਕਰਨ ਦਾ ਰਸਤਾ ਖੋਲ੍ਹਣ ਜਾ ਰਹੀ ਹੈਗੀ ਹੈ, ਜਿਸ ਦਾ ਅਸੀਂ ਵਿਰੋਧ ਕਰਨ ਲਈ ਅਨੀਸ਼ ਕਾਂਸਲ ਜੀ ਦੀ ਅਗਵਾਈ ਵਿੱਚ ਇੱਕ ਜਦੋਜਹਿਦ, ਇੱਕ ਐਜੀਟੇਸ਼ਨ ਅੱਜ ਇੱਥੇ ਸ਼ੁਰੂ ਕਰਨ ਲੱਗੇ ਹੈਗੇ ਆ, ਜਿਸ ਦੇ ਅੱਗੇ ਵੱਖ-ਵੱਖ ਰੂਪ ਹੋਣਗੇ। ਪ੍ਰਿੰਸੀਪਲਾਂ ਨੂੰ ਮੈਮੋਰੈਂਡਮ ਦੇਣ ਤੋਂ ਲੈ ਕੇ, ਸਰਕਾਰ ਨੂੰ ਮੈਮੋਰੈਂਡਮ ਦੇਣ ਤੋਂ ਲੈ ਕੇ ਸੜਕਾਂ ਦੇ ਆਉਣ ਤੱਕ ਅਸੀਂ ਇਸ ਲਈ ਇਸ ਦੇ ਖਿਲਾਫ ਲੜਾਈ ਵਿੱਢਾਂਗੇ, ਤਾਂ ਜੋ ਜਿਹੜਾ ਕਿ ਵਿੱਦਿਆ ਤੇ ਸਿਹਤ ਦੇ ਬੁਨਿਆਦੀ ਹੱਕ ਹੈ ਲੋਕਾਂ ਦੇ, ਜੋ ਬੁਨਿਆਦੀ ਅਧਿਕਾਰ ਹੈਗਾ ਹੈ, ਕਿਸੇ ਵੀ ਸਮਾਜ ਨੂੰ ਸੁਨੱਖਾ, ਜੀਉਣ ਜੋਗਾ, ਚੱਜ ਚੱਜ ਦਾ ਬਣਾਉਣ ਲਈ ਵਿੱਦਿਆ ਤੇ ਸਿਹਤ ਬਹੁਤ ਹੀ ਜ਼ਰੂਰੀ ਇੱਕ ਮਨੁੱਖ ਦੀਆਂ ਲੋੜਾਂ ਨੇ। ਉਹਨਾਂ ਦਾ ਜੋ ਨਿੱਜੀਕਰਨ ਹੋ ਰਿਹਾ ਹੈਗਾ, ਹਸਪਤਾਲਾਂ ਦਾ ਨਿੱਜੀਕਰਨ ਹੋ ਗਿਆ, ਸਰਕਾਰੀ ਸੰਸਥਾਵਾਂ ਦਾ ਭੱਠਾ ਬਿਠਾ ਦਿੱਤਾ ਗਿਆ, ਸਰਕਾਰੀ ਮੈਡੀਕਲ ਕਾਲਜ ਤੋਂ ਲੈ ਕੇ ਜ਼ਿਲ੍ਹਾ ਲੈਵਲ ਦੇ ਹਸਪਤਾਲ, ਉਹਨਾਂ ਨੂੰ ਜਿਹੜੀ ਸਿਹਤ ਕ੍ਰਾਂਤੀ ਦੇ ਨਾਂ ਤੇ ਜੋ ਜੋ ਇੱਕ ਇੱਕ ਬਿਲਕੁਲ ਹੀ ਨਿਕੰਮੇ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਹੈਗੇ ਆ, ਉਹਨਾਂ ਰਾਹੀਂ ਸਿਹਤ ਸਿਹਤ ਪ੍ਰਬੰਧ ਦਾ, ਤੇ ਆਹ ਫਿਰ ਜਿਹੜੇ ਹੈ ਸਕੂਲ ਨਵੇਂ ਖੋਲ੍ਹੇ ਹੈਗੇ ਆ ਮੈਰੀਟੋਰੀਅਸ ਸਕੂਲ, ਇਹ ਉਹਦੇ ਨਾਲ ਜੋੜ ਕੇ ਜਿਹੜੇ ਕਾਲਜਾਂ ਦਾ ਪ੍ਰਾਈਵੇਟ ਕੀਤਾ ਜਾ ਰਿਹਾ, ਉਸ ਦੇ ਨਾਲ ਵਿੱਦਿਅਕ ਪ੍ਰਬੰਧ ਦਾ ਜੋ ਸੱਤਿਆਨਾਸ਼ ਕੀਤਾ ਜਾ ਰਿਹਾ, ਜੋ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੰਡੇ ਬੀਜੇ ਜਾ ਰਹੇ ਆ, ਜੋ ਵਿਦਿਆਰਥੀਆਂ ਨੂੰ ਵਿੱਦਿਆ ਦੇ ਹੱਕ ਤੋਂ ਵਿਰਵਾ ਕਰਨ ਵਾਸਤੇ ਉਹਨਾਂ ਨੂੰ ਪ੍ਰਾਈਵੇਟ ਬਘਿਆੜਾਂ ਦੇ ਹੱਥ ਸੌਂਪਣ ਵਾਸਤੇ, ਜਿਵੇਂ ਸਿਹਤ ਦੇ ਖੇਤਰ 'ਚ ਪ੍ਰਾਈਵੇਟ ਬਘਿਆੜ ਨੇ, ਇਵੇਂ ਵਿੱਦਿਆ ਦੇ ਖੇਤਰ 'ਚ ਵੀ ਪ੍ਰਾਈਵੇਟ ਬਘਿਆੜ ਪਹਿਲਾਂ ਹੀ ਯੂਨੀਵਰਸਿਟੀ ਲੈਵਲ 'ਤੇ, ਚਾਹੇ ਐਲ ਪੀ ਯੂ ਹੈ, ਚਾਹੇ ਉਹ ਚਿਤਕਾਰਾ ਹੈਗੀ ਹੈ, ਚਾਹੇ ਹਰ ਹਰ ਸੜਕ ਦੇ ਉੱਤੇ ਯੂਨੀਵਰਸਿਟੀਆਂ ਖੁੰਬਾਂ ਵਾਂਗ ਉੱਠੀਆਂ ਨੇ, ਮੁਰਗੀਖਾਨਾ ਵਾਂਗ ਉੱਠੀਆਂ ਨੇ, ਤੇ ਉਹਨਾਂ ਰਾਹੀਂ ਜਿਹੜੇ ਗਰੀਬ ਵਰਗ ਦੇ ਵਿਦਿਆਰਥੀ ਹੈ, ਮੱਧ ਵਰਗ ਦੇ ਵਿਦਿਆਰਥੀ ਹੈ, ਜੋ ਉਚੇਰੀ ਸਿੱਖਿਆ ਲੈਣ ਦੇ ਚਾਹਵਾਨ ਨੇ, ਉਹਨਾਂ ਨੂੰ ਉਹਨਾਂ ਦਾ ਸੁਪਨਾ ਤੋੜਿਆ ਜਾ ਰਿਹਾ ਹੈਗਾ। ਹੁਣ ਜਿਹੜੇ ਸਰਕਾਰੀ ਕਾਲਜਾਂ ਵਿੱਚ ਜੋ ਇੱਕ ਮਿਆਰੀ ਵਿੱਦਿਆ ਮਿਲਦੀ ਸੀਗੀ, ਹਾਲਾਂਕਿ ਉਹਨਾਂ ਸਟਾਫ ਨੇ, ਉਹਨਾਂ ਦੇ ਪ੍ਰਿੰਸੀਪਲ ਨੇ ਪੂਰਾ ਜਿਹੜਾ ਅਮਲਾ ਫੈਲਾ, ਜਿਹੜਾ ਸਹਾਇਕ ਅਮਲਾ ਫੈਲਾ, ਉਹ ਵੀ ਕਦੀ ਪੂਰਾ ਨਹੀਂ ਕੀਤਾ। ਉਹਨਾਂ ਫੰਡਾਂ ਦੀ ਘਾਟ ਕਰਕੇ ਉਹ ਲਗਾਤਾਰ ਐਡਹੌਕ ਬੇਸ ਤੇ ਉੱਤੇ ਗੈਸਟ ਫੈਕਲਟੀ ਭਰਤੀ ਕੀਤੀ ਜਾ ਰਹੀ ਹੈ, ਚਾਹੇ ਯੂਨੀਵਰਸਿਟੀ ਦੇ ਕੰਸਟੀਚੁਐਂਟ ਕਾਲਜਸ ਹੈਗੇ, ਚਾਹੇ ਜਿਹੜੇ ਬਾਕੀ ਦੇ ਗੈਰ ਯੂਨੀਵਰਸਿਟੀ ਦੇ ਕੰਸਟੀਚੁਐਂਟ, ਉੱਥੇ ਵੀ ਮਤਲਬ ਰੈਗੂਲਰ ਭਰਤੀ ਪ੍ਰੋਫੈਸਰਾਂ ਦੀ ਬਹੁਤ ਲੰਮੇ ਸਮੇਂ ਤੋਂ ਨਹੀਂ ਹੋਈ, ਮੈਂ ਕਹੂੰਗਾ ਵੀਹ ਸਾਲ ਤੋਂ ਨਹੀਂ ਹੋਈ, ਤੇ ਉਹ ਇੰਨੀ ਥੋੜ ਹੈਗੀ ਹੈ, ਉਹਦੇ ਬਾਰੇ ਤੁਹਾਨੂੰ ਕਾਂਸਲ ਸਾਹਿਬ ਦੱਸਣਗੇ।
ਸਤਿ ਸ਼੍ਰੀ ਅਕਾਲ। ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਇਕੱਲਾ ਇਕੱਲਾ ਐਨ ਐਸ ਯੂ ਆਈ ਦਾ ਮੁੱਦਾ ਨਹੀਂ, ਇਹ ਪੰਜਾਬ ਦਾ ਮੁੱਦਾ ਹੈ। ਸਾਡੇ ਅਸੀਂ ਜਿਹੜੇ ਸਟੂਡੈਂਟ ਆ, ਜਿਹੜੇ ਕਾਲਜਾਂ ਤੋਂ ਪੜ੍ਹ ਕੇ ਆਉਂਦੇ ਆ, ਉਹਨਾਂ ਸਾਰਿਆਂ ਦਾ ਮੁੱਦਾ ਹੈ ਜਿਹਨੂੰ ਪੰਜਾਬ ਸਰਕਾਰ ਅੱਠ ਕਾਲਜ ਨੂੰ ਆਟੋਨੋਮਸ ਕਰ ਰਹੀ ਹੈ। ਆਟੋਨੋਮਸ ਦਾ ਮਤਲਬ ਕਾਲਜ ਆਪਣੇ ਤਰੀਕੇ ਨਾਲ ਆਪਣੀ ਫੀਸ ਦੇ ਅਕੋਰਡਿੰਗ ਸੈੱਟ ਕਰਕੇ ਕਾਲਜ ਨੂੰ ਰਨ ਕਰ ਸਕਦੇ। ਜਿਹੜੀ ਬੀਏ ਅੱਜ ਦੇ ਟਾਈਮ ਅਗਰ ਪੰਜ ਹਜ਼ਾਰ ਚ ਹੋ ਰਹੀ ਹੈ, ਤਾਂ ਆਟੋਨੋਮਸ ਕਰਨ ਨਾਲ ਉਹਦੀ ਫੀਸ ਪੰਜਾਹ ਹਜ਼ਾਰ ਹੋ ਜੂ। ਪੰਜਾਹ ਹਜ਼ਾਰ ਨਾਲ ਕੀ ਆਟੋ ਰਿਕਸ਼ਾ ਦਾ ਬੱਚਾ, ਕਿ ਇੱਕ ਆਮ ਵਰਗ ਦਾ ਬੱਚਾ ਕਿ ਉੱਥੇ ਪੜ੍ਹ ਸਕਦਾ? ਨਹੀਂ। ਉੱਥੇ ਸੀਟਾਂ ਆਪਣੀ ਮਰਜ਼ੀ ਨਾਲ ਭਰੀ ਜਾਣਗੀਆਂ, ਪ੍ਰੋਫੈਸਰ ਆਪਣੀ ਮਰਜ਼ੀ ਨਾਲ ਰੱਖੇ ਜਾਣਗੇ। ਤੇ ਮੈਂ ਤੁਹਾਨੂੰ ਡਾਟਾ ਦਿੰਦਾ, ਅੱਜ ਪੰਜਾਬ 'ਚ ਨਾ ਕੁੱਲ ਗਵਰਨਮੈਂਟ ਕਾਲਜ ਚੌਂਹਠ ਕਾਲਜ ਨੇ, ਸਿਰਫ ਗਵਰਨਮੈਂਟ ਕਾਲਜ ਪੰਜਾਬ ਤੇ, ਜਿੱਥੇ ਪ੍ਰਾਈਵੇਟ ਕਾਲਜ ਸਾਢੇ ਪੰਜ ਸੌ। ਇਹ ਜਿਹੜੇ ਪ੍ਰਾਈਵੇਟ ਕਾਲਜਸ ਨੂੰ ਪੰਜਾਬ 'ਚ ਲਾਇਆ ਗਿਆ, ਇੱਕ ਦੋ ਹਜ਼ਾਰ ਦਸ 'ਚ private college university bill pass ਹੋਇਆ ਸੀ, ਜਿਹਦੇ ਤਹਿਤ ਇਹ ਪ੍ਰਾਈਵੇਟ ਕਾਲਜਸ ਨੂੰ ਵਾਧਾ ਦਿੱਤਾ ਗਿਆ, ਤੇ ਇਹੀ ਸਰਕਾਰ ਉਸ ਨੂੰ ਵਾਧਾ ਦੇ ਰਹੀ ਹੈ, ਪ੍ਰਾਈਵੇਟ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਰਾਜ ਸਭਾ ਭੇਜਦੀ ਹੈ। ਆਪਾਂ ਦੇਖਦੇ ਹਾਂ ਐਲਪੀਯੂ ਦੇ ਮਾਲਕ ਨੂੰ ਪੰਜਾਬ ਸਰਕਾਰ ਨੇ ਰਾਜ ਸਭਾ ਭੇਜਿਆ, ਤੇ ਉੱਥੇ ਹੀ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਲਕ ਨੂੰ ਵੀ ਬੀਜੇਪੀ ਸਰਕਾਰ ਨੇ ਰਾਜ ਸਭਾ ਭੇਜਿਆ। ਕੀ ਪੰਜਾਬ ਸਰਕਾਰ, ਸੈਂਟਰ ਸਰਕਾਰ ਇੰਨੀ ਨਹੀਂ ਦੇਖਦੀ ਕਿ ਅਸੀਂ ਸਰਕਾਰੀ ਕਾਲਜਾਂ ਦੇ ਵੀਸੀਆਂ ਨੂੰ ਭੇਜੀਏ? ਭਗਵੰਤ ਮਾਨ ਜੀ ਚਾਂਸਲਰ ਦੀ ਕੁਰਸੀ ਵਾਸਤੇ ਲੜ ਰਹੇ ਨੇ ਵੀ ਸਾਨੂੰ ਮੈਨੂੰ ਚਾਂਸਲਰ ਦੀ ਕੁਰਸੀ ਮਿਲ ਜੇ, ਕਿ ਉਹ ਪੰਜਾਬ ਦੇ ਕਾਲਜਾਂ ਵਾਸਤੇ ਨਹੀਂ ਲੜ ਸਕਦੇ? ਜਿਹੜੀ ਸਰਕਾਰ ਸਿੱਖਿਆ ਦੇ ਮੁੱਦੇ ਤੇ ਆਈ, ਦਿੱਲੀ ਮਾਡਲ ਨੂੰ ਲੈ ਕੇ ਇੱਕ ਝੂਠ ਦੱਸਿਆ ਵੀ ਅਸੀਂ ਦਿੱਲੀ ਮਾਡਲ ਦਿੱਲੀ ਮਾਡਲ ਦੀ ਐਜੂਕੇਸ਼ਨ ਸੁਧਾਰਤੀ, ਤੇ ਜਿਹੜੇ ਹਾਇਰ ਐਜੂਕੇਸ਼ਨ ਮਿਨਿਸਟਰ ਸਾਡੇ ਅਜੋਤ ਬੈਂਸ ਜੀ ਦਿੱਲੀ ਜਾ ਕੇ ਧਰਨਾ ਲਾਉਂਦੇ ਆ ਵੀ ਮਨੀਸ਼ ਸਿਸੋਦੀਆ ਨੂੰ ਸਿਰਫ ਇਸ ਕਰਕੇ ਸੈਂਟਰ ਸਰਕਾਰ ਨੇ ਅਰੈਸਟ ਕਰਿਆ ਕਿ ਉਹਨਾਂ ਨੇ ਬੱਚਿਆਂ ਨੂੰ ਸਿੱਖਿਆ ਦਿੱਤੀ। ਕੀ ਗੱਲ ਭਾਈ, ਪੰਜਾਬ ਪੰਜਾਬ ਨਾਲ ਕੋਈ ਜ਼ਿਆਦਾ ਪਿਆਰ ਹੈ ਕਿ ਜ਼ਿਆਦਾ ਦੁਸ਼ਮਣੀ ਹੈ, ਜਿਹੜੇ ਪੰਜਾਬ ਦੇ ਕਾਲਜਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ? ਚੌਂਹਠ ਕਾਲਜ ਨੇ ਆਪਣੇ ਸਰਕਾਰੀ ਕਾਲਜ, ਜਿਨ੍ਹਾਂ ਚੋਂ ਇੱਕ ਸੌ ਸਤਵੰਜਾ ਪ੍ਰੋਫੈਸਰ ਨੇ, ਸਿਰਫ ਚੌਂਹਠ ਕਾਲਜ ਇੱਕ ਸੌ ਸਤਵੰਜਾ ਪ੍ਰੋਫੈਸਰ ਤੇ ਕੁੱਲ ਅਠੱਤੀ ਪ੍ਰਿੰਸੀਪਲ। ਤੁਸੀਂ ਇਹ ਦੇਖੋ, ਜਿਹੜੇ ਕਾਲਜ ਕੋਲ ਸੈਨਾਪਤੀ ਨਹੀਂ, ਉਹ ਕਾਲਜ ਚੱਲੂ ਕਿਵੇਂ? ਉਹ ਆਟੋਨੋਮਸ ਕਰਨੇ ਹੀ ਪੈਣਗੇ। ਇਹਨਾਂ ਦੀ ਨੀਤ ਹੀ ਨਹੀਂ ਹੈਗੀ ਅਸੀਂ ਕਾਲਜਾਂ ਨੂੰ ਚਲਾਉਣਾ ਹੈ। ਪੰਜਾਬ ਸਰਕਾਰ ਕਹਿੰਦੀ ਅਸੀਂ ਬਾਹਰਲੇ ਜਵਾਕਾਂ ਨੂੰ ਨੌਕਰੀ ਦੇਣੀ ਹੈ, ਬਾਹਰੋਂ ਜਵਾਕਾਂ ਨੂੰ ਨੌਕਰੀ ਦੇਣੀ ਹੈ, ਪਰ ਉਹ ਸੀਐਮ ਨੂੰ ਇਹ ਤਾਂ ਪੁੱਛੋ, ਤੇਰੇ ਆਪ ਦੇ ਜਵਾਕ ਤਾਂ ਪੰਜਾਬ 'ਚ ਨਹੀਂ ਰਹਿੰਦੇ, ਨਾ ਹੀ ਉਹ ਪੰਜਾਬ 'ਚ ਪੜ੍ਹਦੇ।
ਇਸੇ ਮੁੱਦੇ ਨਾਲ ਅਸੀਂ ਦੱ- ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ 'ਚ ਕੁੱਲ ਦੋ ਹਜ਼ਾਰ ਤੇਤੀ ਪ੍ਰੋਫੈਸਰਾਂ ਦੀ ਜੋਬ ਵੇਕੈਂਟ ਹੈ ਇਸ ਟਾਈਮ। ਆਪਾਂ ਦੇਖਦੇ ਹਾਂ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਜਿਹੜੇ ਅੱਜ ਕੱਲ੍ਹ ਪੰਜਾਬ ਸਰਕਾਰ ਕੋਲ ਧਰਨਾ ਲਾਉਂਦੇ ਨੇ, ਨਾ ਤਾਂ ਸਰਕਾਰ ਉਹਨਾਂ ਦੀ ਵੇਕੈਂਸੀ ਨੂੰ ਭਰ ਰਹੀ ਤੇ ਨਾ ਜਿਹੜੀ ਦੋ ਹਜ਼ਾਰ ਤੇਤੀ ਵਾਲੇ ਪ੍ਰੋਫੈਸਰ ਜੋ ਵੇਕੈਂਟ ਪਈ ਹੈ ਸਰਕਾਰੀ ਕਾਲਜ, ਨਾ ਉਹਨੂੰ ਭਰ ਰਹੀ। ਜਿਵੇਂ ਕਿ ਆਪਾਂ ਜਾਣਦੇ ਹਾਂ, ਪੂਰੇ ਪੰਜਾਬ 'ਚ ਕੋਈ ਵੀ ਬੀਐਡ ਦਾ ਕਾਲਜ, ਸਰਕਾਰੀ ਕਾਲਜ ਇੱਕ ਵੀ ਨਹੀਂ ਹੈ। ਤੁਸੀਂ ਇਹ ਚੀਜ਼ ਦੇਖੋ ਵੀ ਬੀਐਡ ਦਾ ਕਾਲਜ, ਟੈਕਨੀਕਲ ਐਜੂਕੇਸ਼ਨ ਦਾ ਕਾਲਜ ਪੰਜਾਬ 'ਚ ਕੋਈ ਕਾਲਜ ਹੀ ਨਹੀਂ ਹੈ। ਕੀ ਇਹ ਪੰਜਾਬ ਸਰਕਾਰ ਕੁਛ ਨਹੀਂ ਚਾਹੁੰਦੀ? ਪੰਜਾਬ ਸਰਕਾਰ ਨੇ ਪਹਿਲੇ ਬਜਟ ਸੋਲਾਂ ਮੈਡੀਕਲ ਕਾਲਜ ਨੂੰ ਜਗ੍ਹਾ ਦਿੱਤੀ, ਸੋਲਾਂ ਮੈਡੀਕਲ ਕਾਲਜ ਬਣਾਵਾਂਗੇ। ਨਾ ਅੱਜ ਤੱਕ ਉਹ ਕਾਲਜਾਂ ਦਾ ਕੋਈ ਨਕਸ਼ਾ ਪਾਸ ਹੋਇਆ, ਨਾ ਕੋਈ ਜ਼ਮੀਨ ਤੱਕ ਵੀ ਅਲੋਟ ਨਹੀਂ ਹੋਈ। ਕਿਉਂ ਇਹ ਝੂਠਾ? ਸਾਡੇ ਅੱਜ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਜੀ ਨੇ ਮੰਤਰੀ, ਤੇ ਉਹ ਦੱਸਣ ਕਿੱਥੇ ਨੇ ਮੈਡੀਕਲ ਕਾਲਜਸ। ਉਹ ਆਪ ਡਾਕਟਰ ਨੇ, ਨਾ ਤਾਂ ਉਹਨਾਂ ਕੋਲ ਕੋਈ ਉਹ ਅੱਜ ਉਹ ਇਲੈਕਸ਼ਨ ਹਾਰ ਗਏ ਕਿ ਉਹ ਮੁੜ ਕੇ ਉਹਨਾਂ ਨੂੰ ਕੁਝ, ਇਲੈਕਸ਼ਨ ਹਾਰ ਗਏ ਪਰ ਉਹ ਮੰਤਰੀ ਤਾਂ ਨਹੀਂ ਨਾ। ਪੰਜਾਬ ਨੂੰ ਮੈਡੀਕਲ ਕਾਲਜ ਆਪਾਂ ਦੇਖਦੇ ਮੈਡੀਕਲ ਕਾਲਜ 'ਚ ਕਿੰਨੀ ਦਿੱਕਤ ਆਉਣੀ ਹੈ। ਤੁਸੀਂ ਚਾਹੇ ਕੋਲਕਾਤਾ ਵਾਲਾ ਰੇਪ ਕੇਸ ਦੇਖ ਲਓ, ਕਿੰਨੀ ਮੰਦਭਾਗੀ ਖਬਰ ਆਈ ਵੀ ਅੱਜ ਕੱਲ੍ਹ ਡਾਕਟਰਸ ਆਪਣੇ ਕਾਲਜਸ ਦੇ ਅੰਦਰ ਸੁਰੱਖਿਅਤ ਨਹੀਂ ਹੈ। ਤਾਂ ਮੈਂ ਤੁਹਾਨੂੰ ਇੱਕ ਸਾਰਾ ਪ੍ਰੋਪਰ ਡਾਟਾ ਦੱਸਣਾ ਚਾਹੁੰਦਾ, ਕਿਹੜੇ ਕਿਹੜੇ ਕਾਲਜਸ ਨੇ ਜਿਹੜੇ ਪੰਜਾਬ ਸਰਕਾਰ ਨੇ ਆਟੋਨੋਮਸ ਕਰਨ ਵਾਸਤੇ ਦੱਸੇ ਵੀ ਸੀ ਇਹ ਕਾਲਜਾਂ ਨੂੰ ਆਟੋਨੋਮਸ ਕਰਾਂਗੇ। ਜਿਹਦੇ ਚੋਂ ਪਹਿਲਾ ਆਪਣਾ ਪਟਿਆਲੇ ਦਾ ਕਾਲਜ ਆਉਂਦਾ ਮਹਿੰਦਰਾ ਕਾਲਜ, ਜਿਹੜੇ ਜਿੱਥੇ ਬਹੁਤ ਬੱਚੇ ਪੜ੍ਹੇ, ਬਹੁਤ ਬੱਚਿਆਂ ਨੂੰ ਵੱਡੀ ਵੱਡੀ ਪੋਜੀਸ਼ਨਾਂ ਤੇ ਪਹੁੰਚਾਇਆ। ਗਰਲਸ ਕਾਲਜ ਪਟਿਆਲੇ ਦਾ। ਆਪਾਂ ਲੁਧਿਆਣੇ ਦੇ ਇੱਕ S G C S C D government college ਹੈ, ਇੱਕ ਗਵਰਨਮੈਂਟ ਕਾਲਜ ਆਫ ਗਰਲਸ ਹੈ ਲੁਧਿਆਣਾ, ਗਵਰਨਮੈਂਟ ਕਾਲਜ ਮੋਹਾਲੀ, ਗਵਰਨਮੈਂਟ ਕਾਲਜ ਮਲੇਰਕੋਟਲਾ ਤੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ। ਕਿਉਂ ਇਹ ਪੰਜਾਬ ਸਰਕਾਰ ਇਹ ਕਾਲਜਾਂ ਨੂੰ ਇੱਕ ਤਬਾਹ ਕਰਨ ਤੇ ਲੱਗੀ ਹੋਈ ਵੀ ਅਸੀਂ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਨਾ ਹੈ? ਐਜੂਕੇਸ਼ਨ ਪ੍ਰਾਈਵੇਟਾਈਜ਼ ਕਰਨ ਨਾਲ ਸਾਡੇ ਜਿਹੜੇ ਅਸੀਂ ਆਪਣੇ ਲੋਕਾਂ ਦੇ ਘਰੇ ਬੱਚੇ ਆ, ਤੁਸੀਂ ਪੱਤਰਕਾਰ ਭਾਈ ਸਾਹਿਬ ਬੈਠੇ ਹੋ, ਤੁਹਾਡੇ ਬੱਚੇ ਨੇ, ਮੈਨੂੰ ਇੱਕ ਚੀਜ਼ ਦੱਸੋ, ਅੱਜ ਕਿਸੇ ਨੇ ਪੜ੍ਹਨਾ ਹੋਵੇ, ਇੱਕ ਰਾਈਟ ਟੂ ਐਜੂਕੇਸ਼ਨ ਹੈ, ਸਾਨੂੰ ਰਾਈਟ ਟੂ ਐਜੂਕੇਸ਼ਨ ਤਾਂ ਮਿਲ ਹੀ ਨਹੀਂ ਰਹੀ, ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਿਆ ਜਾਂਦਾ ਹੈ। ਮੈਂ ਇੱਕ ਚੀਜ਼ ਪੰਜਾਬ ਦੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਮਿਨਿਸਟਰ ਨੂੰ ਦੱਸਣਾ ਚਾਹੁੰਦਾ, ਐਜੂਕੇਸ਼ਨ ਤੇ ਖਰਚਾ ਸਿਰਫ ਖਰਚਾ ਨਹੀਂ ਹੈ, ਉਹ ਇੱਕ ਨਿਵੇਸ਼ ਹੈ। ਉਹ ਇੱਕ ਨਿਵੇਸ਼ ਮਤਲਬ ਇਨਵੈਸਟਮੈਂਟ ਹੈ। ਮੈਂ ਅਹ, ਮੈਂ ਕਮਰਸ ਦਾ ਸਟੂਡੈਂਟ ਹਾਂ, ਮੈਂ ਕਮਰਸ ਦਾ, ਜਿੰਨੀ ਜ਼ਿਆਦਾ ਇਨਵੈਸਟਮੈਂਟ ਕਰਾਂਗੇ ਉਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ, ਜਿੰਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ ਉਨੀ ਜ਼ਿਆਦਾ ਰਿਟਰਨ ਮਿਲੂਗੀ, ਜਿੰਨਾ ਬੱਚਾ ਪੜ੍ਹੂਗਾ ਉਨਾ ਜ਼ਿਆਦਾ ਟੈਕਸ ਭਰੂ, ਉਨੀ ਵਧੀਆ ਨੌਕਰੀ ਮਿਲੂ, ਤਾਂ ਉਨੀ ਪੰਜਾਬ ਅੱਗੇ ਵਧੂਗਾ। ਪਰ ਇਸ ਮੁੱਦੇ ਤੇ ਅੱਜ ਤੱਕ ਵੀ ਐਜੂਕੇਸ਼ਨ ਦਾ ਮੁੱਦਾ ਇੱਕ ਜਨ ਮੁੱਦਾ ਨਹੀਂ ਬਣਿਆ। ਜਦ ਤੱਕ ਕੋਈ ਜਨ ਮੁੱਦਾ ਨਹੀਂ ਬਣੂਗਾ ਨਾ, ਉਦ ਤੱਕ ਤੁਹਾਡੇ ਮੇਰੇ ਵਰਗਿਆਂ ਵਾਸਤੇ ਕੋਈ ਸਿਆਸੀ ਲੀਡਰ ਵੀ ਸਾਡੇ ਮੁੱਦੇ ਨੂੰ ਨਹੀਂ ਚੱਕੂਗਾ। ਇਹਨੂੰ ਜਨ ਨੂੰ ਜਨ ਮੁੱਦਾ ਬਣਾਉਣਾ ਪਊ। ਜਿਵੇਂ ਕਿਸਾਨ ਬਿੱਲ ਸੈਂਟਰ ਸਰਕਾਰ ਨੇ ਆ ਕੇ ਪ੍ਰਾਈਵੇਟਾਈਜ਼ ਕਰਿਆ, ਹੌਲੀ ਹੌਲੀ ਕਿਸਾਨਾਂ ਨੂੰ ਸਮਝ ਆਇਆ ਵੀ ਸਾਡੀ ਸਰਕਾਰ ਸਾਡੀ ਕਿਸਾਨੀ ਪ੍ਰਾਈਵੇਟਾਈਜ਼ ਕਰੀ ਜਾ ਰਹੀ ਹੈ।